ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੇ ਹਰ ਸ਼ਬਦ ਦੇ ਅੰਦਰ, ਗੁਰਬਾਣੀ ਦੀ ਹਰ ਪੰਕਤੀ ਦੇ ਅੰਦਰ ਸਾਡੇ ਜੀਵਨ ਨੂੰ ਸੋਹਣਾ ਬਣਾਉਣ ਲਈ, ਸੁਚੱਜਾ ਬਣਾਉਣ ਲਈ ਸੁਨੇਹਾ ਦਿੱਤਾ ਹੈ। ਹਰ ਸ਼ਬਦ ਅੰਦਰ, ਹਰ ਪੰਕਤੀ ਦੇ ਅੰਦਰ ਜੀਵਨ ਨੂੰ ਸਮਝਣ ਦੇ ਨੁਕਤੇ ਨੇ। ਇਸੀ ਕਾਰਨ ਹੈ ਕਿ ਜਿਹੜਾ ਬਾਣੀ ਦੇ ਨੇੜੇ ਹੁੰਦਾ ਹੈ, ਜਿਹੜਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅੰਮ੍ਰਿਤ ਬਾਣੀ ਨੂੰ ਸਮਝਦਾ ਹੈ, ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜ੍ਹਦਾ ਹੈ, ਉਹਨੂੰ ਇਸ ਸਮੁੱਚੇ ਬ੍ਰਹਿਮੰਡ ਦੇ ਅੰਦਰ ਕਰਤੇ ਦੀ ਕੁਦਰਤ ਵਿੱਚ ਵਰਤ ਰਹੇ ਵਰਤਾਰੇ ਦੀ ਸਮਝ ਸਤਿਗੁਰੂ ਜੀ ਆਪਣੀ ਬਾਣੀ ਵਿੱਚੋਂ ਬਖਸ਼ਿਸ਼ ਕਰਦੇ ਨੇ। ਸਤਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਪਾਵਨ ਮੁਬਾਰਕ ਰਚਨਾ ਤੋਂ ਉਚਾਰਨ ਕੀਤਾ ਸ਼ਲੋਕ ਹੈ। ਇਹਦੇ ਅੰਦਰ ਸਤਿਗੁਰੂ ਜੀ ਜ਼ਿਕਰ ਕਰਦੇ ਨੇ, ਪਾਤਸ਼ਾਹ ਕਹਿੰਦੇ ਨੇ, ਜੇ ਤੂੰ ਤਾਰੂ ਪਾਣ। ਤਾਰੂ, ਤਾਰੂ ਦਾ ਮਤਲਬ ਹੁੰਦਾ ਹੈ ਤਰਨਾ, ਪਾਣ ਦਾ ਮਤਲਬ ਹੈ ਪਾਣੀ। ਜਿਵੇਂ ਕਿਸੇ ਮਨੁੱਖ ਨੇ, ਬੜੀ ਕਾਮਨ ਸੈਂਸ ਦੀ ਗੱਲ ਹੈ ਵੀ ਕਿਸੇ ਨਦੀ ਨੂੰ ਪਾਰ ਕਰਨਾ ਹੋਵੇ ਜਿਹਦੇ ਅੰਦਰ ਪਾਣੀ ਬੜਾ ਡੂੰਘਾ ਹੋਵੇ, ਤੇ ਜਿਹੜੇ ਮਨੁੱਖ ਨੂੰ ਤਰਨਾ ਆਉਂਦਾ ਹੈ ਉਹੀ ਉਸ ਪਾਣੀ ਦੇ ਅੰਦਰ ਉਤਰਦਾ ਹੈ। ਜਿਹਨੂੰ ਤਰਨਾ ਨਹੀਂ ਆਉਂਦਾ ਉਸ ਪਾਣੀ ਦੇ ਅੰਦਰ ਉਤਰਦਾ ਨਹੀਂ। ਉਹ ਕਿਸੇ ਚੀਜ਼ ਦਾ ਸਹਾਰਾ ਲੈਂਦਾ ਹੈ, ਕਿਸੇ ਬੇੜੀ ਦਾ ਸਹਾਰਾ ਲਏਗਾ, ਕਿਸੇ ਜਹਾਜ਼ ਦਾ ਸਹਾਰਾ ਲਏਗਾ। ਜਿਹਨੂੰ ਤਰਨਾ ਆਉਂਦਾ ਹੈ ਉਹ ਤਰ ਕੇ ਪਾਰ ਹੋ ਜਾਂਦਾ ਹੈ, ਕਿਉਂਕਿ ਉਹਨੂੰ ਪਤਾ ਹੈ ਕਿ ਮੈਂ ਇਸ ਪਾਣੀ ਨੂੰ ਤਰ ਕੇ ਪਾਰ ਕਰ ਸਕਣਾ। ਪਰ ਜਿਹਨੂੰ ਮੇਰੇ ਵਰਗੇ ਨੂੰ ਤਰਨਾ ਵੀ ਨਾ ਆਉਂਦਾ ਹੋਵੇ ਤੇ ਉਹ ਪਾਣੀ ਦੇ ਵਿੱਚ ਠੱਲ ਜਾਏ, ਆਪਣੇ ਆਪ ਨੂੰ ਪਾਣੀ ਦੇ ਵਿੱਚ ਉਤਰ ਜਾਏ, ਤੇ ਮਾਫ ਕਰਨਾ, ਉਸ ਪਾਣੀ ਦੇ ਵਿੱਚ ਫਿਰ ਡੁੱਬਣ ਤੋਂ ਇਲਾਵਾ ਤੇ ਕੁਝ ਹੋਰ ਨਹੀਂ ਹੋ ਸਕਦਾ, ਉਹ ਡੁੱਬੇਗਾ ਹੀ ਡੁੱਬੇਗਾ। ਹੁਣ ਪਾਤਸ਼ਾਹ ਕਹਿੰਦੇ ਨੇ, ਜੇ ਤੂੰ ਤਰਨਾ ਚਾਹੁੰਦਾ ਹੈ, ਗੁਰਦੇਵ ਪਿਤਾ ਜੀ ਨੇ ਇੱਕ ਤਸਵੀਰ ਖਿੱਚੀ ਹੈ, ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ। ਪਾਤਸ਼ਾਹ ਕਹਿੰਦੇ ਨੇ, ਇੱਕ ਸਮੁੰਦਰ ਹੈ ਜਾਂ ਇੱਕ ਡੂੰਘੀ ਨਦੀ ਹੈ। ਉਸ ਨਦੀ ਦੇ ਕੰਢੇ ਤੇ ਬੰਦਾ ਖੜਾ ਹੋਇਆ ਹੈ ਜਿਹਨੂੰ ਤਰਨਾ ਨਹੀਂ ਆਉਂਦਾ। ਉਹ ਇਹ ਚਾਹੁੰਦਾ ਹੈ ਕਿ ਮੈਂ ਇਸ ਨਦੀ ਨੂੰ ਪਾਰ ਕਰ ਲਵਾਂ, ਮੈਂ ਇਸ ਡੂੰਘੀ ਭਵਜਲ ਨੂੰ ਪਾਰ ਕਰਕੇ ਦੂਜੇ ਕਿਨਾਰੇ ਤੇ ਚਲਾ ਜਾਵਾਂ। ਤੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਸੁਭਾਵਕ ਹੈ, ਜੇ ਤੂੰ ਤਰਨਾ ਚਾਹੁੰਦਾ ਹੈ, ਜੇ ਤੂੰ ਪਾਰ ਹੋਣਾ ਚਾਹੁੰਦਾ ਹੈ, ਤੇ ਫਿਰ ਪਾਰ ਹੋਣ ਦੀ ਕਲਾ ਤੈਨੂੰ ਸਿੱਖਣੀ ਪਏਗੀ, ਤੈਨੂੰ ਤਰਨਾ ਸਿੱਖਣਾ ਪੈਣਾ। ਜੇ ਤੂੰ ਤਰਨਾ ਨਹੀਂ ਸਿੱਖੇਂਗਾ, ਤੂੰ ਪਾਰ ਨਹੀਂ ਹੋ ਸਕਦਾ। ਸਤਿਗੁਰ ਜੀ ਨੇ ਦ੍ਰਿਸ਼ਟਾਂਤ ਦਿੱਤਾ ਹੈ, ਸਮਝਾਣਾ ਕੀ ਚਾਹੁੰਦੇ ਨੇ ਦਾਤਾਰ ਪਿਤਾ ਜੀ। ਗੁਰਦੇਵ ਪਿਤਾ ਕਹਿੰਦੇ ਨੇ, ਸੰਸਾਰ ਦੇ ਅੰਦਰ ਜੇ ਤੂੰ ਧਰਮ ਦਾ ਆਸਰਾ ਲਿਆ ਹੈ, ਈਵਨ ਕੋਈ ਵੀ ਬੰਦਾ ਹੋਵੇ, ਕਿਸੇ ਵੀ ਧਰਮ ਨੂੰ ਮੰਨਣ ਵਾਲਾ ਹੋਵੇ, ਤੇ ਪਾਤਸ਼ਾਹ ਕਹਿੰਦੇ ਨੇ, ਜਿਹਦਾ ਸਹਾਰਾ ਤੂੰ ਲੈ ਰਿਹਾ ਹੈ, ਜਿਹਦੇ ਨਾਲ ਤੂੰ ਜੁੜਿਆ ਹੋਇਆ ਹੈ, ਤੈਨੂੰ ਇੰਨੀ ਕੁ ਸਮਝ ਹੋਣੀ ਚਾਹੀਦੀ ਹੈ ਵੀ ਜਿਹਦੇ ਨਾਲ ਮੈਂ ਜੁੜਿਆ ਹੋਇਆ, ਇਹ ਮੈਨੂੰ ਤਾਰੇਗਾ, ਪਰ ਤਾਂ ਤਾਰੇਗਾ ਜੇ ਇਹ ਆਪ ਤਰਿਆ ਹੋਇਆ। ਧਿਆਨ ਦੇਣਾ, ਬਾਣੀ ਦਾ ਇੱਕ ਬੜਾ ਪਿਆਰਾ ਬਚਨ ਹੈ। ਸਤਿਗੁਰ ਪਾਤਸ਼ਾਹ ਜੀ, ਧੰਨ ਗੁਰੂ ਨਾਨਕ ਸਾਹਿਬ ਜੀ ਦਾ ਇਹ ਪਾਵਨ ਫਰਮਾਨ ਹੈ। ਪਾਤਸ਼ਾਹ ਕਹਿੰਦੇ ਨੇ, ਜੇਕਰ ਮਨੁੱਖ ਜਿਹਦਾ ਆਸਰਾ ਲੈ ਰਿਹਾ ਹੈ, ਜੇਕਰ ਉਹ ਬੰਦਾ ਆਪ ਹੀ ਅੰਨ੍ਹਾ ਹੋਵੇ, ਅੰਨ੍ਹੇ ਬੰਦੇ ਦਾ ਆਸਰਾ ਦੂਜਾ ਬੰਦਾ ਫੜ ਲਵੇ ਜਿਹਨੂੰ ਆਪ ਨੂੰ ਵੀ ਨਹੀਂ ਦਿਸਦਾ। ਹੁਣ ਜਿਹਨੇ ਅੰਨ੍ਹੇ ਬੰਦੇ ਦਾ ਸਹਾਰਾ ਲਿਆ ਹੈ, ਉਹ ਮੰਜ਼ਿਲ ਤੇ ਤੇ ਨਹੀਂ ਪਹੁੰਚ ਸਕਦਾ, ਕਿਉਂਕਿ ਜਿਹਦਾ ਆਸਰਾ ਲਿਆ ਉਹਨੂੰ ਆਪ ਨੂੰ ਹੀ ਨਹੀਂ ਦਿਸਦਾ। ਸਤਿਗੁਰ ਕਹਿੰਦੇ ਨੇ, ਅੰਧਾ ਆਗੂ ਜੇ ਥੀਐ ਅੰਧਾ ਹੋਏ ਸੋ ਜਾਏ। ਜੇ ਆਗੂ ਅੰਨ੍ਹਾ ਹੈ ਤੇ ਉਸ ਅੰਨ੍ਹੇ ਆਗੂ ਦਾ ਆਸਰਾ ਮੈਂ ਲੈ ਲਿਆ, ਤੇ ਪਾਤਸ਼ਾਹ ਕਹਿੰਦੇ ਨੇ, ਚੇਤੇ ਰੱਖੀਂ, ਉਹ ਤੈਨੂੰ ਓਨੀ ਕੁ ਹੀ ਸਮਰੱਥਾ ਦੇ ਸਕਦਾ ਹੈ ਜਿੰਨੀ ਸਮਰੱਥਾ ਦਾ ਉਹ ਆਪ ਮਾਲਕ ਹੈ। ਅੰਧਾ ਆਗੂ ਜੇ ਥੀਐ ਅੰਧਾ ਹੋਏ ਸੁ ਜਾਏ, ਹੋਏ ਸੁਜਾਖਾ ਨਾਨਕਾ ਸੋ ਕਿਉ ਉਜੜ ਪਾਏ। ਜੇ ਸਿਆਣਾ ਹੋਵੇ ਤੇ ਫਿਰ ਸਤਿਗੁਰ ਕਹਿੰਦੇ ਨੇ ਉਹ ਉਜਾੜ ਰਾਹ ਤੇ ਨਹੀਂ ਲੈ ਕੇ ਜਾਏਗਾ, ਉਹ ਤੇਰੀ ਮੰਜ਼ਿਲ ਤੱਕ ਤੈਨੂੰ ਪਹੁੰਚਾ ਦੇਗਾ। ਇਹਨੂੰ ਥੋੜਾ ਹੋਰ ਸਮਝ ਲਈਏ ਸੰਸਾਰ ਦੇ ਵਿੱਚੋਂ ਐਗਜ਼ਾਮਪਲ ਲੈ ਕੇ। ਕਿਸੇ ਬੱਚੇ ਨੇ 10ਵੀਂ ਜਾਂ 12ਵੀਂ ਦੇ ਐਗਜ਼ਾਮ ਦੇਣੇ ਨੇ, ਉਹ ਕਿਸੇ ਸਬਜੈਕਟ ਦੇ ਵਿੱਚੋਂ ਬੜਾ ਵੀਕ ਹੈ।
ਮੰਨ ਲਓ ਉਹ ਮੈਥ ਵਿੱਚੋਂ ਬੜਾ ਵੀਕ ਹੈ ਤੇ ਉਹ ਕਿਸੇ ਐਸੇ ਟਿਊਟਰ ਦੀ ਭਾਲ ਵਿੱਚ ਹੈ ਜਿਹੜਾ ਬੜਾ ਸਿਆਣਾ ਹੋਵੇ, ਜਿਹਨੂੰ ਬੜੀ ਸਮਝ ਹੋਵੇ। ਪਰਖ ਕਰਨੇ ਆ ਨਾ ਆਪਾਂ, ਕਿਹੜਾ ਟਿਊਟਰ ਚੰਗਾ ਹੈ, ਕਿਹੜਾ ਮਾੜਾ ਹੈ, ਕਿਹਦੇ ਕੋਲੋਂ ਬੱਚੇ ਨੂੰ ਟਿਊਸ਼ਨ ਦੇਣੀ ਚਾਹੀਦੀ, ਕਿਹਦੇ ਕੋਲੋਂ ਨਹੀਂ। ਜੇ ਪਤਾ ਲੱਗੇ ਨਾ ਵੀ ਜਿਹਦੇ ਕੋਲ ਅਸੀਂ ਬੱਚੇ ਨੂੰ ਪੜ੍ਹਾ ਰਹੇ ਹਾਂ ਵੀ ਉਹ ਕੁਝ ਵੀ ਨਹੀਂ ਕਰਾਂਦਾ ਹੈਗਾ, ਘਰ ਆ ਕੇ ਪੁੱਛਨੇ ਆ ਨਾ ਬੱਚੇ ਨੂੰ ਕੀ ਕਰਕੇ ਆਇਆ, ਤੇ ਜੇ ਘਰ ਆ ਕੇ ਬੱਚਾ ਆਖੇ ਜੀ ਕੀਤਾ ਕੁਝ ਵੀ ਨਹੀਂ, ਟੀਚਰ ਨੇ ਕੰਮ ਦੇ ਕੇ ਇੱਕ ਪਾਸੇ ਬਿਠਾ ਦਿੱਤਾ ਸੀ, ਆਪ ਟੀਵੀ ਦੇਖੀ ਜਾ ਰਹੀ ਸੀ, ਮੈਡਮ ਜਾਂ ਮਾਸਟਰ ਜੋ ਵੀ ਹੈ, ਆਪ ਅੱਗੇ ਟੀਵੀ ਅੱਗੇ ਬੈਠਾ ਹੋਇਆ ਸੀ ਜਾਂ ਆਪ ਘਰ ਦੇ ਕੰਮ ਕਰੀ ਜਾ ਰਿਹਾ ਸੀ। ਕਿੰਨੇ ਦਿਨ ਦੇਖੋਗੇ? 2 ਦਿਨ, 4 ਦਿਨ, 10 ਦਿਨ, ਮਹੀਨਾ। ਤੁਸੀਂ ਆਖੋਗੇ ਨਹੀਂ, ਚੇਂਜ ਕਰ ਦਿਓ, ਬਦਲ ਦਿਓ। ਕਿਉਂ ਬਦਲਦੇ ਹੋ? ਕਿਉਂਕਿ ਸਾਨੂੰ ਹਨੇਰਾ ਨਜ਼ਰ ਆ ਰਿਹਾ, ਸਾਨੂੰ ਸਮਝ ਆ ਗਈ ਹੈ ਜੇ ਬੱਚਾ ਇੱਥੇ ਜਾਂਦਾ ਰਿਹਾ ਤੇ ਇਹ ਪਾਸ ਨਹੀਂ ਹੋ ਸਕਦਾ। ਅਸੀਂ ਤੇ ਚਾਹੁੰਦੇ ਹਾਂ ਇਹਦੇ 90, 95% ਨੰਬਰ ਆਉਣ, ਤੇ ਜੇ ਇਹਦੇ ਕੋਲ ਜਾਂਦਾ ਰਿਹਾ ਤੇ ਇਹ ਤੇ ਫੇਲ ਕਰਾ ਦੇਗਾ, ਇਹ ਤੇ ਫੇਲ ਕਰਾ ਦੇਗੀ, ਇੱਥੇ ਤੇ ਪਾਸ ਹੀ ਨਹੀਂ ਹੋ ਸਕਦਾ ਹੈ। ਅਸੀਂ ਫਟਾਫਟ ਉਸੇ ਵਕਤ ਵੇਖਨੇ ਆ ਵੀ ਨਹੀਂ, ਕੋਈ ਕਿਸੇ ਹੋਰ ਟਿਊਟਰ ਦੇ ਕੋਲੋਂ ਭੇਜੋ, ਕਿਸੇ ਹੋਰ ਕੋਲੋਂ ਜਾਣੇ। ਸਤਿਗੁਰ ਪਾਤਸ਼ਾਹ ਕਹਿੰਦੇ ਨੇ ਆਹ ਜਿਹੜੀ ਜ਼ਿੰਦਗੀ ਹੈ ਨਾ, ਇਹਨੂੰ ਵੀ ਕਿਸੇ ਅੰਨ੍ਹੇ ਬੰਦੇ ਦੇ ਲੇਖੇ ਨਾ ਲਾ ਦੇ। ਇਹ ਤੁਸੀਂ ਕਿਸੇ ਪੱਖ ਤੋਂ, ਜੀਵਨ ਦੇ ਕਿਸੇ ਪੱਖ ਤੋਂ ਵੇਖ ਸਕਦੇ ਹੋ। ਇਹ ਸਿਰਫ ਇੱਕ ਐਗਜ਼ਾਮਪਲ ਹੈ। ਜੀਵਨ ਦੇ ਹਰ ਪੱਖ ਤੋਂ ਤੁਸੀਂ ਜੇ ਇਸ ਚੀਜ਼ ਨੂੰ ਸਮਝੋਗੇ ਨਾ, ਕਿਉਂਕਿ ਮੁਕੰਮਲਤਾ ਤੇ ਹਰ ਪਾਸੇ ਹੀ ਚਾਹੀਦੀ ਹੈ ਨਾ ਬੰਦੇ ਨੂੰ। ਜੇ ਮੁਕੰਮਲਤਾ ਹਰ ਪਾਸੇ ਨਹੀਂ ਹੈ, ਮੰਨ ਲਓ ਹੁਣ ਜੇ ਮਨੁੱਖ ਜਿਸ ਰਿਸ਼ਤੇ ਦੇ ਵਿੱਚ ਬੱਝਾ ਹੋਵੇ, ਮੰਨ ਲਓ ਪਤੀ ਔਰ ਪਤਨੀ ਨੇ, ਜੇ ਉੱਥੇ ਸੁਭਾਅ ਨਹੀਂ ਮਿਲਦਾ, ਜੇ ਉੱਥੇ ਵਿਚਾਰਧਾਰਾ ਨਹੀਂ ਮਿਲਦੀ, ਫਿਰ ਵੀ ਬੰਦਾ ਕਹਿੰਦਾ ਨਾ ਨਹੀਂ। ਇੱਕ ਬੰਦਾ ਹੁੰਦਾ ਜਿਹੜਾ ਘਰ ਜਾਂਦਾ ਹੈ, ਉਹਦਾ ਮਨ ਕੰਮ ਤੋਂ ਵਿਹਲਾ ਹੋਵੇ ਤੇ ਉਹ ਕਹਿੰਦਾ ਵੀ ਜਲਦੀ ਘਰ ਪਹੁੰਚ ਜਾਵਾਂ, ਕਿਉਂਕਿ ਉਹਨੂੰ ਪਤਾ ਵੀ ਘਰ ਜਾਵਾਂਗਾ ਤੇ ਘਰ ਜਾਂਦਿਆਂ ਹੀ ਘਰ ਦੇ ਅੰਦਰ ਮੇਰਾ ਥਕੇਵਾਂ ਦੂਰ ਹੋਏਗਾ, ਬੈਠਾਂਗਾ, ਪਾਣੀ ਮਿਲੇਗਾ, ਰੋਟੀ ਪਾਣੀ ਮਿਲੇਗੀ, ਸਾਰੀ ਮੇਰੀ ਆਓ ਭਗਤ ਹੋਣੀ ਹੈ। ਦੂਜਾ ਬੰਦਾ, ਉਹਨੂੰ ਪਤਾ ਹੈ ਘਰ ਜਾਵਾਂਗਾ ਤੇ ਕਲੇਸ਼ ਪਹਿਲਾਂ ਹੀ ਸ਼ੁਰੂ ਹੋ ਜਾਣਾ, ਉਹ ਆਖੇਗਾ ਘਰ ਨਾ ਹੀ ਜਾਓ ਤੇ ਚੰਗਾ ਹੈ। ਹਰ ਜਗ੍ਹਾ ਤੇ ਬੰਦੇ ਨੂੰ ਚਾਹੀਦਾ ਨਾ। ਸਤਿਗੁਰ ਕਹਿੰਦੇ ਨੇ ਇਸੇ ਤਰ੍ਹਾਂ ਹੀ ਜੇ ਤੂੰ ਧਰਮ ਦੀ ਦੁਨੀਆ ਦੇ ਅੰਦਰ ਵੀ ਕਿਸੇ ਅੰਨ੍ਹੇ ਬੰਦੇ ਦਾ ਲੜ ਫੜ ਲਿਆ, ਕਿਸੇ ਐਸੇ ਗੁਰੂ ਦਾ ਚੇਲਾ ਬਣ ਗਿਆ ਜਿਹੜਾ ਆਪ ਡੁੱਬਾ ਹੋਇਆ ਹੈ, ਤੇ ਬਾਬਾ ਕਬੀਰ ਸਾਹਿਬ ਕਹਿੰਦੇ ਨੇ ਉਹ ਤੈਨੂੰ ਤਾਰੇਗਾ ਨਹੀਂ, ਤੈਨੂੰ ਵੀ ਡੋਬੇਗਾ।
ਇਹਦੀ ਸਮਝ ਤੇ ਸਤਿਗੁਰ ਕਹਿੰਦੇ ਨੇ ਤੈਨੂੰ ਹੋਣੀ ਚਾਹੀਦੀ ਹੈ ਨਾ। ਖਿਆਲ ਕਰਿਓ, ਇੱਕ ਬੜੀ ਪਿਆਰੀ ਪੰਕਤੀ ਹੈ, ਅੰਨ੍ਹੇ ਬੰਦੇ ਤੇ ਭਰੋਸਾ ਨਾ ਕਰੋ। ਇੱਕ ਗੱਲ ਚੇਤੇ ਰੱਖਿਓ, ਜੇ ਬੰਦਾ ਅੰਨ੍ਹਾ ਹੋਵੇ ਨਾ, ਭਾਵ ਜਿਹਨੂੰ ਸਮਝ ਨਾ ਹੋਵੇ, ਉਹਦੇ ਤੇ ਕਦੀ ਫੇਥ ਨਾ ਕਰੋ, ਕਦੀ ਵਿਸ਼ਵਾਸ ਨਾ ਕਰੋ। ਪਰ ਜੇ ਪੂਰਾ ਹੋਵੇ ਨਾ ਪੂਰਾ, ਫਿਰ ਉਹਦੇ ਤੇ ਅੰਨ੍ਹਾ ਵਿਸ਼ਵਾਸ ਕਰ ਲਓ, ਕਿਉਂਕਿ ਪਤਾ ਨਾ ਪੂਰਾ ਹੈ। ਜੇ ਅਧੂਰਾ ਹੈ ਤੇ ਲੱਖ ਕੋਈ ਕਹਿੰਦਾ ਰਵੇ, ਸਤਿਗੁਰ ਕਹਿੰਦੇ ਨੇ ਨਾ, ਵਿਸ਼ਵਾਸ ਨਾ ਕਰੀਂ ਕਦੀ ਵੀ। ਤੇ ਜੇ ਪੂਰਾ ਹੈ ਤੇ ਸਤਿਗੁਰ ਕਹਿੰਦੇ ਨੇ ਫਿਰ ਕੋਈ ਆਖੇ ਵੀ ਨਾ, ਫਿਰ ਵੀ ਛੱਡ ਦੀਂ ਕਿਸੇ ਦੀ ਗੱਲ, ਫਿਰ ਅੰਨ੍ਹਾ ਵਿਸ਼ਵਾਸ ਕਰਕੇ ਟੁਰ ਪਈਂ। ਜਦੋਂ ਆਪਾਂ ਗੁਰੂ ਇਤਿਹਾਸ ਪੜ੍ਹਦੇ ਹਾਂ ਨਾ, ਜਦੋਂ ਸਤਿਗੁਰ ਦਾ ਜੀਵਨ ਪੜ੍ਹਦੇ ਹਾਂ, ਕਿੰਨੀਆਂ ਐਗਜ਼ਾਮਪਲਾਂ ਸਾਨੂੰ ਮਿਲਦੀਆਂ ਨੇ। ਬਾਬਾ ਬੰਦਾ ਸਿੰਘ ਬਹਾਦਰ ਦੀ ਕਿੰਨੀ ਕੋਮਲ ਜਿਹੀ ਐਗਜ਼ਾਮਪਲ ਹੈ। ਕਿੱਥੇ ਨਹੀਂ ਗਏ ਉਹ? ਛੋਟੀ ਜਿਹੀ ਉਮਰ ਦੇ ਵਿੱਚ ਜੋ ਇਨਸੀਡੈਂਟ ਉਹਨਾਂ ਦੇ ਜੀਵਨ ਵਿੱਚ ਵਾਪਰਿਆ, ਜਦੋਂ ਉਹਨਾਂ ਨੇ ਸ਼ਿਕਾਰ ਕੀਤਾ ਹਿਰਨੀ ਦਾ, ਰਾਜਪੂਤ ਪਰਿਵਾਰ ਵਿੱਚ ਪੈਦਾ ਹੋਏ ਸਨ। ਜਦੋਂ ਹਿਰਨੀ ਦਾ ਸ਼ਿਕਾਰ ਕੀਤਾ, ਹਿਰਨੀ ਮਰੀ, ਉਹਨੇ ਪੇਟ ਚਾਕ ਕੀਤਾ ਤੇ ਅੰਦਰੋਂ ਬੱਚੇ ਨਿਕਲੇ, ਤੜਫ ਕੇ ਅੱਖਾਂ ਦੇ ਸਾਹਮਣੇ ਮਰ ਗਏ। ਪੂਰਾ ਜੀਵਨ ਹੀ ਬਦਲ ਗਿਆ ਵੀ ਮੈਂ ਕੀ ਕਰ ਬੈਠਾ, ਮੇਰੇ ਕੋਲੋਂ ਤੇ ਬੜਾ ਵੱਡਾ ਪਾਪ ਹੋ ਗਿਆ। ਇੱਕ ਜੋਗੀ ਦਾ ਚੇਲਾ ਬਣ ਗਿਆ ਔਘੜਨਾਥ ਦਾ, ਮਾਧੋ ਦਾਸ ਦਾ ਚੇਲਾ ਬਣ ਗਿਆ। ਮਾਧੋ ਦਾਸ ਦਾ ਚੇਲਾ ਬਣਿਆ, ਉਹ ਘਰ ਘਾਟ ਛੱਡ ਕੇ ਉਹਦੇ ਨਾਲ ਤੁਰ ਪਿਆ। ਕਿੰਨੇ ਸਾਲ ਉਹਦੇ ਨਾਲ ਨਹੀਂ ਗੱਲਬਾਤ ਬਣੀ, ਨਹੀਂ ਉਹਨੂੰ ਸਮਝ ਵਿੱਚ ਆਈ ਉਹਦੀ ਗੱਲ। ਦੂਜਾ ਗੁਰੂ ਬਣਾ ਲਿਆ, ਔਘੜਨਾਥ ਜੋਗੀ ਉਹਦਾ ਚੇਲਾ ਬਣ ਗਿਆ। ਉਹਦੇ ਕੋਲੋਂ ਵੀ ਰਹਿੰਦਿਆਂ ਕਿੰਨਾ ਸਮਾਂ ਹੋ ਗਿਆ, ਬੜੀਆਂ ਕਰਾਮਾਤਾਂ ਸਿੱਖ ਲਈਆਂ, ਸਭ ਕੁਝ, ਆਪਣਾ ਡੇਰਾ ਬਣਾ ਲਿਆ, ਚੇਲੇ ਚਪਾਂਟੇ ਰੱਖ ਲਏ, ਸਾਰਾ ਕੁਝ ਹੋ ਗਿਆ। ਬਹੁਤ ਵੱਡਾ ਆਸ਼ਰਮ ਬਣ ਗਿਆ ਉਹਦਾ ਪੰਚਵਟੀ ਦੇ ਇਲਾਕੇ ਵਿੱਚ, ਨੰਦੇੜ ਦੀ ਧਰਤੀ ਤੇ। ਲੋਕ ਆਉਂਦੇ ਨੇ, ਲਹਿਰਾਂ ਬਹਿਰਾਂ ਨੇ, ਲੋਕ ਪ੍ਰਤਿਸ਼ਠਾ ਕਰਦੇ ਨੇ, ਵਡਿਆਈ ਕਰਦੇ ਨੇ, ਪੈਰਾਂ ਵਿੱਚ ਡਿੱਗਦੇ ਨੇ। ਪਰ ਧਿਆਨ ਦੇਣਾ, ਜਿੱਦਣ ਗੁਰੂ ਕਲਗੀਧਰ ਪਾਤਸ਼ਾਹ ਜੀ ਉਹਦੇ ਡੇਰੇ ਵਿੱਚ ਗਏ, ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਰੂਬਰੂ ਮੁਖਾਤਬ ਹੋਏ, ਗੱਲਬਾਤ ਹੋਈ, ਬਾਬਾ ਬੰਦਾ ਸਿੰਘ ਬਹਾਦਰ ਮਾਧੋ ਦਾਸ ਵੈਰਾਗੀ ਤੋਂ ਬੰਦਾ ਸਿੰਘ ਬਹਾਦਰ ਬਣ ਗਿਆ। ਸਮਝ ਆ ਗਈ ਨਾ ਵੀ ਅਜੇ ਤੱਕ ਮੈਂ ਜਿਹਦੇ ਨਾਲ ਜੁੜਿਆ ਸਾਂ ਉਹ ਅਧੂਰਾ ਸੀ, ਅੱਜ ਜਿਹਦੇ ਨਾਲ ਜੁੜਿਆ ਉਹ ਪੂਰਾ ਹੈ। ਤੇ ਧਿਆਨ ਦੇਣਾ, ਇਹ ਪੂਰਨਤਾ ਐਸੀ ਬਣੀ, ਇਹ ਭਰੋਸਾ ਐਸਾ ਬਣਿਆ, ਇਹ ਵਿਸ਼ਵਾਸ ਐਸਾ ਬਣਿਆ ਗੁਰੂ ਕਲਗੀਧਰ ਪਾਤਸ਼ਾਹ ਜੀ ਤੇ। ਉਹਨੇ ਗੁਰੂ ਪਾਤਸ਼ਾਹ ਜੀ ਦਾ ਥਾਪਣਾ ਲੈ ਕੇ ਇਸ ਮੁਲਕ ਦੇ ਅੰਦਰ ਪੰਜਾਬ ਦੀ ਧਰਤੀ ਤੇ ਸਿੱਖ ਰਾਜ ਹੀ ਕਾਇਮ ਨਹੀਂ ਕੀਤਾ, ਬਲਕਿ ਜਦੋਂ ਮੁਗਲਾਂ ਨੇ ਯਤਨ ਕੀਤਾ ਨਾ ਇਸੇ ਦਿੱਲੀ ਦੀ ਧਰਤੀ ਤੇ ਲਿਆ ਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਉਹਨਾਂ ਦੇ ਅੰਦਰ ਨੂੰ ਡੁਲਾਉਣ ਲਈ, ਜਿੱਥੇ ਰੋਜ਼ ਉਹਨਾਂ ਦੇ ਸਾਹਮਣੇ 100-100 ਸਿੱਖ ਸ਼ਹੀਦ ਕੀਤੇ ਜਾਂਦੇ ਸਨ, ਉੱਥੇ ਇੱਕ ਦਿਨ ਸਮਾਂ ਆਇਆ, ਉਹਨਾਂ ਦੇ 5 ਸਾਲ ਦੇ ਪੁੱਤਰ ਨੂੰ ਉਹਨਾਂ ਦੇ ਸਾਹਮਣੇ ਲਿਆ ਕੇ ਬਿਠਾ ਦਿੱਤਾ ਤੇ ਇਹ ਕਿਹਾ ਵੀ ਬਾਧੋ ਦਾਸ, ਭਾਵ ਬੰਦਾ ਸਿੰਘ ਬਹਾਦਰ, ਕੰਮ ਕਰ, ਹੁਣ ਆਪਣੇ ਹੀ ਪੁੱਤਰ ਦਾ ਕਤਲ ਕਰ। ਬਾਬਾ ਬੰਦਾ ਸਿੰਘ ਬਹਾਦਰ ਕਹਿੰਦਾ, ਪੁੱਤਰਾਂ ਦਾ ਕਤਲ ਕੌਣ ਕਰਦਾ ਹੈ? ਫਿਰ ਉਹ ਉਹਦੇ ਸਾਹਮਣੇ ਪੁੱਤਰ ਦਾ ਕਤਲ ਕੀਤਾ ਗਿਆ, ਕਲੇਜਾ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ 'ਚ ਪਾਇਆ ਗਿਆ। ਪਰ ਬਾਬਾ ਬੰਦਾ ਸਿੰਘ ਬਹਾਦਰ ਡੋਲਿਆ ਨਹੀਂ। ਕਿਉਂ ਨਹੀਂ ਡੋਲਿਆ? ਕਿਉਂਕਿ ਉਹਨੂੰ ਪੂਰੇ ਨਾਲ ਜੁੜਿਆ ਹੋਇਆ ਹੈ। ਮਾਫ ਕਰਨਾ, ਥਿੜਕਦਾ ਬੰਦਾ ਉੱਥੇ ਹੈ ਜਿੱਥੇ ਅਧੂਰਾ ਹੋਵੇ ਕੋਈ। ਤਾਂ ਹੀ ਸਤਿਗੁਰ ਨੇ ਬਾਣੀ ਵਿੱਚ ਇਹ ਸ਼ਬਦ ਆਖੇ ਨੇ ਨਾ, ਪਾਤਸ਼ਾਹ ਕਹਿੰਦੇ ਨੇ, ਹੋਏ ਸੁਜਾਖਾ ਨਾਨਕਾ ਸੋ ਕਿਉ ਉਜੜ ਪਾਏ। ਜੇ ਸਿਆਣੇ ਨਾਲ ਜੁੜ ਗਿਆ ਫਿਰ ਗਲਤ ਰਸਤੇ ਨਹੀਂ ਜਾਏਗਾ ਤੂੰ। ਇਸੇ ਕਰਕੇ ਸਤਿਗੁਰ ਇੱਥੇ ਸ਼ਬਦ ਕਹਿੰਦੇ ਨੇ, ਪਾਤਸ਼ਾਹ ਕਹਿੰਦੇ ਨੇ, ਜੇ ਤੂੰ ਤਾਰੂ ਪਾਣ, ਜੇ ਤੂੰ ਤਾਰੂਆਂ ਦਾ ਪਾਣ, ਪਾਣੀਆਂ ਦਾ ਤਾਰੂ ਬਣਨਾ ਚਾਹੁੰਦਾ ਹੈ, ਜੇ ਤੂੰ ਪਾਣੀ ਨੂੰ ਤਰਨਾ ਚਾਹੁੰਦਾ ਹੈ। ਹੁਣ ਇੱਥੇ ਪਾਣੀ ਨੂੰ ਤਰਨ ਦਾ ਮਤਲਬ ਸਿਰਫ ਬਾਹਰ ਦੇ ਕਿਸੇ ਸਰੋਵਰ ਨੂੰ ਤਰਨ ਦੀ ਗੱਲ ਨਹੀਂ ਕਰ ਰਹੇ ਸਤਿਗੁਰੂ ਜੀ, ਇਹ ਸੰਸਾਰ ਸਮੁੰਦਰ ਨੂੰ ਤਰਨ ਦੀ ਗੱਲ ਕਰ ਰਹੇ ਨੇ। ਪਾਤਸ਼ਾਹ ਕਹਿੰਦੇ ਨੇ, ਜੇ ਇਹਦੇ ਵਿੱਚ ਤੂੰ ਡੁੱਬਣਾ ਨਹੀਂ ਚਾਹੁੰਦਾ, ਇਹਦੇ ਵਿੱਚ ਡੋਬਣ ਵਾਲੇ ਬੜੀਆਂ ਚੀਜ਼ਾਂ ਨੇ, ਬਹੁਤ ਕੁਝ ਹੈ ਜਿਹਦੇ ਵਿੱਚ ਬੰਦਾ ਡੁੱਬਦਾ ਹੈ। ਮਾਫ ਕਰਨਾ, ਸਾਡਾ ਸਾਰਿਆਂ ਦਾ ਜਿਹੜਾ ਜੀਵਨ ਹੈ ਨਾ, ਅਜੋਕੇ ਸਮੇਂ ਦੇ ਅੰਦਰ, ਅੱਜ ਦੇ ਸਮੇਂ ਦੇ ਅੰਦਰ, ਉਹ ਕਿਤੇ ਨਾ ਕਿਤੇ ਰਿਜ਼ਕ ਤੋਂ ਸ਼ੁਰੂ ਹੁੰਦਾ ਹੈ ਤੇ ਰਿਜ਼ਕ ਤੇ ਖਤਮ ਹੋ ਜਾਂਦਾ ਹੈ। ਰਿਜ਼ਕ ਤੋਂ ਸ਼ੁਰੂ ਹੋਇਆ, ਰਿਜ਼ਕ ਤੇ ਖਤਮ ਹੋ ਗਿਆ। ਰਿਜ਼ਕ ਜੀਵਨ ਦੀ ਜ਼ਰੂਰਤ ਹੈ। ਬੰਦਾ ਕਿਉਂ ਸੰਸਾਰ ਦੇ ਅੰਦਰ ਕੰਪਰੋਮਾਈਜ਼ ਕਰਦਾ ਹਰ ਚੀਜ਼ ਦੇ ਨਾਲ? ਉਸੇ ਕਰਕੇ ਕਰਦਾ ਨਾ, ਕਿਉਂਕਿ ਉਹਦੇ ਜੀਵਨ ਦੇ ਅੰਦਰ ਸਭ ਤੋਂ ਅਹਿਮ ਜ਼ਰੂਰਤ ਜਿਹੜੀ ਹੈ ਉਹ ਰਿਜ਼ਕ ਬਣ ਗਈ ਹੈ। ਸਤਿਗੁਰ ਕਹਿੰਦੇ ਨੇ, ਨਹੀਂ, ਰਿਜ਼ਕ ਨਾਲੋਂ ਜ਼ਰੂਰੀ ਕੀ ਹੈ? ਤੇਰੇ ਜੀਵਨ ਦੇ ਅੰਦਰ ਉਹ ਕਰਮ ਜਿਨ੍ਹਾਂ ਕਰਮਾਂ ਨੇ ਤੈਨੂੰ ਆਪਣੇ ਅੰਤਰ ਆਤਮਿਕ ਸੈਟੀਸਫੈਕਸ਼ਨ ਦੇਣੀ, ਇੱਕ ਤੈਨੂੰ ਆਪਣੇ ਅੰਤਰਾਤਮਿਕ ਆਨੰਦ ਦੇਣਾ ਹੈ, ਉਹ ਚੀਜ਼ ਅੱਜ ਸਾਡੇ ਸਾਰਿਆਂ ਕੋਲੋਂ ਗਵਾਚੀ। ਇਸੇ ਕਰਕੇ ਤੇ ਬੰਦਾ ਇੰਨਾ ਸੈਲਫਿਸ਼ ਹੋ ਗਿਆ, ਹਰ ਚੀਜ਼ ਵਿੱਚ ਆਪਣਾ ਮਤਲਬ ਵੇਖਣਾ ਚਾਹੁੰਦਾ ਹੈ, ਹਰ ਚੀਜ਼ ਵਿੱਚ। ਜੇ ਅੱਜ ਸੰਸਾਰ ਦੇ ਹਾਲਾਤ ਇਹ ਨੇ, ਤੜਫ ਹਰ ਬੰਦਾ ਰਿਹਾ ਹੈ, ਹਾਏ ਗਰਮੀ, ਹਾਏ ਗਰਮੀ, ਹਾਏ ਗਰਮੀ, ਪਰ ਕੋਈ ਆਪਣੀ ਜ਼ਿੰਮੇਦਾਰੀ ਲੈਣਾ ਨਹੀਂ ਚਾਹੁੰਦਾ। ਅਸੀਂ ਜ਼ਿੰਮੇਦਾਰੀ ਸਰਕਾਰ ਤੇ ਪਾ ਦਿੰਦੇ ਹਾਂ, ਸਰਕਾਰ ਜ਼ਿੰਮੇਦਾਰੀ ਸਾਡੇ ਤੇ ਪਾ ਦਿੰਦੀ ਹੈ। ਕੀ ਕਰੋਗੇ?
ਕਿਤੇ ਨਾ ਕਿਤੇ ਹਰ ਬੰਦੇ ਦੀ ਇੱਕ ਰਿਸਪੌਂਸਿਬਿਲਟੀ। ਸਤਿਗੁਰ ਇਹੀ ਗੱਲ ਕਰ ਰਹੇ ਨੇ, ਪਾਤਸ਼ਾਹ ਕਹਿੰਦੇ ਨੇ ਜੇ ਤੂੰ ਤਰਨਾ ਚਾਹੁੰਦਾ ਹੈ, ਤੇ ਪਾਤਸ਼ਾਹ ਜੀ ਕਹਿੰਦੇ ਨੇ ਫਿਰ ਜੇ ਤੂੰ ਤਾਰੂ ਪਾਨ ਤਾਹੂ ਪੁੱਛ ਤਿੜਨ ਕਲ। ਪਾਤਸ਼ਾਹ ਕਹਿੰਦੇ ਨੇ ਫਿਰ ਉਹਨਾਂ ਨੂੰ ਪੁੱਛ ਜਾ ਕੇ ਜਿਹੜੇ ਇਸ ਤਿੜਨ ਕਲ, ਜਿਨ੍ਹਾਂ ਨੂੰ ਤਿੜਨ ਦਾ ਮਤਲਬ ਹੈ ਤਰਨ ਦਾ, ਕਲ ਦਾ ਮਤਲਬ ਹੈ ਵੱਲ, ਜਿਨ੍ਹਾਂ ਨੂੰ ਤਰਨ ਦਾ ਵੱਲ ਆਉਂਦਾ ਹੈ, ਜਿਨ੍ਹਾਂ ਨੂੰ ਤਰਨ ਦੀ ਸਮਝ ਹੈ, ਉਹਨਾਂ ਨੂੰ ਪੁੱਛ ਜਾ ਕੇ ਜਿਹੜੇ ਤਰਨਗੇ, ਜਿਹੜੇ ਤਰੇ ਹੋਏ ਨੇ। ਕਦੀ ਅਸੀਂ ਪੁੱਛਿਆ ਉਹਨਾਂ ਨੂੰ ਜਿਹੜੇ ਤਰੇ ਹੋਏ ਨੇ? ਮਾਫ ਕਰਨਾ, ਵੋਟਾਂ ਤੁਸੀਂ ਸਾਰਿਆਂ ਨੇ ਪਿਛਲੇ ਦਿਨੀ ਦਿੱਤੀਆਂ ਨੇ। ਕਦੀ ਤੁਸੀਂ ਆਪਣੀ ਰਾਜਨੀਤਿਕ ਪਾਰਟੀ ਨੂੰ ਜਿਹਨੂੰ ਤੁਸੀਂ ਵੋਟਾਂ ਦਿੱਤੀਆਂ, ਕਦੀ ਪੁੱਛਿਆ ਵੀ ਸਾਡੇ ਸਮਾਜ ਲਈ ਤੁਸੀਂ ਕੀ ਕਰ ਰਹੇ ਹੋ? ਸਾਡੇ ਸਮਾਜ ਦੇ ਅੰਦਰ ਤੇ ਇੱਕੋ ਹੀ ਏਜੰਡਾ ਰਹਿ ਗਿਆ ਹੈ, ਹਿੰਦੂ ਮੁਸਲਿਮ, ਹਿੰਦੂ ਮੁਸਲਿਮ, ਗੱਲ ਖਤਮ ਹੋ ਗਈ। ਕਮਾਲ ਦੀ ਗੱਲ ਹੈ, ਹੋਰ ਦੂਜਾ ਏਜੰਡਾ ਹੀ ਨਹੀਂ ਹੈਗਾ ਸਾਡੇ ਅੰਦਰ। ਕਿਹਨੂੰ ਪੁੱਛੀਏ ਜਾ ਕੇ? ਕਦੀ ਪੁੱਛਿਆ ਉਹਨਾਂ ਨੂੰ? ਤੇ ਮਾਫ ਕਰਿਓ, ਨਾ ਪੁੱਛਣ ਦਾ ਨਤੀਜਾ ਕੀ ਹੈ? ਅੰਨਾ ਭਰੋਸਾ ਕਰ ਲਿਆ ਉਹਦੇ ਤੇ ਜਿਹੜਾ ਆਪ ਅੰਨਾ ਹੈ, ਤੇ ਜਿਹੜਾ ਆਪ ਅੰਨਾ ਹੈ ਉਹਦੇ ਤੇ ਭਰੋਸਾ ਕਰ ਲਿਆ, ਤੇ ਮਾਫ ਕਰਨਾ ਫਿਰ ਡੁੱਬਣਾ ਤੇ ਸਾਰਿਆਂ ਨੇ। ਫਿਰ ਕੱਲ ਨੂੰ ਤੁਸੀਂ ਸਰਕਾਰ ਨੂੰ ਜ਼ਿੰਮੇਦਾਰ ਤੇ ਨਹੀਂ ਠਹਿਰਾ ਸਕਦੇ ਨਾ। ਇਸੇ ਤਰ੍ਹਾਂ ਧਰਮ ਦੇ ਅੰਦਰ ਹੈ। ਸਤਿਗੁਰ ਕਹਿੰਦੇ ਨੇ ਜੇ ਅਧੂਰੇ ਦਾ ਪੱਲਾ ਫੜ ਲੇਗਾ, ਅੱਜ ਦੇ ਸਮੇਂ ਅੰਦਰ ਬੜੇ ਨੇ ਐਸੇ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਸ਼ਬਦ ਗੁਰੂ ਦਾ ਸਿਧਾਂਤ ਦਿੱਤਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਸ਼ਬਦ ਗੁਰੂ ਨੂੰ ਥਾਪਣਾ ਦੇ ਕੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਸਤਿਗੁਰਾਂ ਨੂੰ ਆਖਿਆ ਵੀ ਇਹ ਤੁਹਾਡੇ ਗੁਰੂ ਨੇ। ਤੇ ਮਾਫ ਕਰਨਾ, ਜੇ ਅੱਜ ਸਿੱਖ ਪੰਥ ਦੇ ਅੰਦਰ ਗੱਲ ਕਰੀਏ, ਕਿੰਨੇ ਗੁਰੂ ਨੇ? ਕਿੰਨੇ ਗਿਣਤੀ ਹੈ ਸਾਡੇ ਕੋਲੋਂ? ਮੈਨੂੰ ਮਾਫ ਕਰਨਾ, ਗਿਣਤੀ ਹੈ ਸਾਡੇ ਕੋਲੋਂ ਕਿੰਨੇ ਗੁਰੂ ਨੇ? ਗੁਰੂ ਤੇ ਇੱਕੋ ਹੀ ਸੀ, ਸ਼ਬਦ ਗੁਰੂ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ। ਆਸਰਾ ਤੇ ਗੁਰੂ ਦਾ ਲੈਣਾ ਸੀ ਨਾ। ਅਸੀਂ ਕਿੰਨਾ ਦਾ ਲੈ ਰਹੇ ਹਾਂ? ਅਸੀਂ ਸਰੀਰ ਦਾ ਲੈ ਰਹੇ ਹਾਂ। ਜਿਹੜੇ ਆਪ ਡੁੱਬੇ ਹੋਏ ਨੇ ਉਹ ਸਾਨੂੰ ਕਿਵੇਂ ਤਾਰਨਗੇ? ਜਿਨ੍ਹਾਂ ਦੀ ਅਜੇ ਤੱਕ ਆਪਣੀ ਸੰਸਾਰ ਦੇ ਅੰਦਰ ਮਨ ਦੇ ਅੰਦਰ ਦੀਆਂ ਖਾਹਿਸ਼ਾਂ ਸੰਸਾਰ ਨਾਲ ਜੁੜੀਆਂ ਨੇ, ਉਹ ਸਾਨੂੰ ਨਿਰੰਕਾਰ ਨਾਲ ਕਿਵੇਂ ਜੋੜ ਦੇਣਗੇ? ਨਹੀਂ ਜੋੜ ਸਕਦੇ। ਗੁਰਦੇਵ ਪਿਤਾ ਜੀ ਇਸੇ ਕਰਕੇ ਕਹਿ ਰਹੇ ਨੇ, ਪਾਤਸ਼ਾਹ ਕਹਿੰਦੇ ਨੇ ਤਾਹੂ ਪੁੱਛ ਤਿੜਨ ਕਲ। ਸਤਿਗੁਰ ਕਹਿੰਦੇ ਨੇ ਉਹਨਾਂ ਨੂੰ ਪੁੱਛ ਜਿਹੜੇ ਤਰਨਾ ਜਾਣਦੇ ਨੇ। ਅਗਿਆਨੀ ਬੰਦੇ ਨੂੰ ਨਾ ਪੁੱਛ, ਅਗਿਆਨੀ ਨੂੰ ਪੁੱਛੇਗਾ, ਸਤਿਗੁਰ ਕਹਿੰਦੇ ਨੇ ਆਪ ਡੁੱਬੇ ਚਹੁ ਬੇਦ ਮੈਂ ਚੇਲੇ ਦੀਏ ਬਹਾਏ। ਆਪ ਵੀ ਡੁੱਬੇ ਨੇ, ਤੈਨੂੰ ਵੀ ਡੋਬ ਦੇਣਗੇ। ਜੇ ਤੂੰ ਤਰਨਾ ਤੇ ਸਤਿਗੁਰ ਕਹਿੰਦੇ ਨੇ ਉਹਨਾਂ ਦਾ ਪੱਲਾ ਫੜ ਜਿਹੜੇ ਆਪ ਤਰੇ ਹੋਏ ਨੇ। ਧਿਆਨ ਦੇਣਾ, ਹੁਣ ਇਹ ਤਰੇ ਹੋਇਆਂ ਦੀ ਪਛਾਣ ਕਿਵੇਂ ਕੀਤੀ ਜਾਏਗੀ? ਇਹ ਤੇ ਸਾਨੂੰ ਆਪਣੀ ਮੱਤ ਨਾਲ ਕਰਨੀ ਪੈਣੀ ਹੈ।
ਅੰਨ੍ਹੇ ਭਗਤ ਬਣ ਕੇ ਵਿਸ਼ਵਾਸ ਕਰਕੇ ਨਹੀਂ ਚੱਲਿਆ ਜਾਣਾ, ਅੰਨ੍ਹੇ ਭਗਤ ਬਣ ਕੇ ਨਹੀਂ ਚੱਲਿਆ ਜਾਣਾ। ਹਾਂ, ਪੂਰੇ ਉੱਤੇ ਅੰਨ੍ਹਾ ਵਿਸ਼ਵਾਸ ਕਰਕੇ ਚੱਲ ਜਾਇਓ, ਫਿਰ ਜ਼ਿੰਦਗੀ ਦੇ ਕਿਸੇ ਮੁਕਾਮ ਤੇ ਜ਼ਰੂਰ ਪਹੁੰਚ ਜਾਵਾਂਗੇ। ਅਸੀਂ ਉਹਨਾਂ ਤੇ ਵਿਸ਼ਵਾਸ ਕਰਕੇ ਬੈਠੇ ਹਾਂ ਜਿਹੜੇ ਆਪ ਡੁੱਬੇ ਹੋਏ ਨੇ। ਤੇ ਗੁਰਦੇਵ ਪਿਤਾ ਜੀ ਕਹਿੰਦੇ ਨੇ, ਤਾਹੂ ਖਰੇ ਸੁਜਾਨ। ਸੁਜਾਨ ਦਾ ਮਤਲਬ ਹੈ ਸਿਆਣੇ। ਪਾਤਸ਼ਾਹ ਕਹਿੰਦੇ ਨੇ ਉਹੀ ਸਿਆਣੇ ਨੇ, ਗਿਣੇ ਜਾਂਦੇ ਨੇ ਵੰਝਾਂ ਏਨੀ ਕਪਰੀ। ਕਪਰੀ ਦਾ ਮਤਲਬ ਹੁੰਦਾ ਲਹਿਰਾਂ, ਕੱਪੜ, ਲਹਿਰਾਂ। ਜਿਹੜੇ ਇਹਨਾਂ ਲਹਿਰਾਂ ਦੇ ਵਿੱਚੋਂ ਪਾਰ ਨਿਕਲ ਗਏ, ਜਿਨ੍ਹਾਂ ਇਹਨਾਂ ਲਹਿਰਾਂ ਵਿੱਚੋਂ ਪਾਰ ਹੋਣ ਦੀ ਜੁਗਤ ਸਿੱਖ ਲਈ, ਸਤਿਗੁਰ ਕਹਿੰਦੇ ਨੇ ਉਹ ਸਿਆਣੇ ਨੇ। ਹੁਣ ਜੁਗਤ ਸਿੱਖਣੀ ਹੈ ਤੇ ਸਿੱਖਣ ਦੇ ਲਈ ਪੂਰੇ ਨਾਲ, ਕੋਈ ਵੀ ਜੀਵਨ ਦਾ ਫੀਲਡ ਹੈ ਸਾਧ ਸੰਗਤ ਜੀ, ਕੋਈ ਕਿਸੇ ਫੀਲਡ ਵਿੱਚ ਕੰਮ ਕਰਦਾ ਹੈ, ਉਹ ਅਧੂਰੇ ਨਾਲ ਤੇ ਨਹੀਂ ਜੁੜਦਾ, ਉਹ ਹਮੇਸ਼ਾ ਪੂਰੇ ਨਾਲ ਜੁੜਦਾ ਹੈ। ਧਰਮ ਦੀ ਦੁਨੀਆ ਦੇ ਵਿੱਚ ਹੀ ਇੱਕ ਐਸਾ ਮੁਕਾਮ ਹੈ ਜਿੱਥੇ ਬੰਦਾ ਹਰ ਜਣੇ ਖਣੇ ਦੇ ਚਰਨਾਂ ਦੇ ਵਿੱਚ ਡਿੱਗਿਆ ਫਿਰਦਾ, ਹਰ ਇੱਕ ਦੇ, ਕੋਈ ਪੁੱਛਣ ਵਾਲੀ ਗੱਲ ਨਹੀਂ। ਸਤਿਗੁਰੂ ਜੀ ਇਸੇ ਕਰਕੇ ਕਹਿ ਰਹੇ ਨੇ, ਪਾਤਸ਼ਾਹ ਕਹਿੰਦੇ ਨੇ ਜੇ ਤਰਨਾ ਏ ਉਹਨਾਂ ਦਾ ਆਸਰਾ ਲੈ ਜਿਹੜੇ ਤਰੇ ਹੋਏ ਨੇ, ਤੇ ਸਿਆਣਾ ਉਹੀ ਹੈ, ਸਤਿਗੁਰ ਕਹਿੰਦੇ ਨੇ, ਜਿਹੜਾ ਉਹਨਾਂ ਦਾ ਆਸਰਾ ਲੈ ਲੈਂਦਾ ਹੈ ਜਿਹੜੇ ਇਹਨਾਂ ਲਹਿਰਾਂ ਦੇ ਵਿੱਚੋਂ ਸਾਨੂੰ ਬਾਹਰ ਕੱਢ ਲੈਣ। ਇਸੇ ਕਰਕੇ ਪਾਤਸ਼ਾਹ ਜੀ ਫਿਰ ਦੂਜੇ ਸ਼ਲੋਕ ਵਿੱਚ ਬਚਨ ਕਰਦੇ ਨੇ, ਸਾਹਿਬ ਕਹਿੰਦੇ ਨੇ ਝਾੜ ਝੱਖੜ ਉਹਾੜ। ਪਾਤਸ਼ਾਹ ਕਹਿੰਦੇ ਨੇ ਬਹੁਤ ਝਾੜ ਨੇ ਸੰਸਾਰ ਦੇ ਅੰਦਰ, ਝੱਖੜ ਜਿਵੇਂ ਹਨੇਰੀ ਆਉਂਦੀ ਹੈ ਨਾ, ਅਸੀਂ ਕਹਿੰਦੇ ਝੱਖੜ ਆ ਗਿਆ। ਝੱਖੜ ਉਹਾੜ, ਉਹਾੜ ਕਹਿੰਦੇ ਨੇ ਹੜ੍ਹ ਨੂੰ, ਜਿਵੇਂ ਪਾਣੀ ਦੇ ਸਮੁੰਦਰ ਦੇ ਅੰਦਰ ਹੜ੍ਹ ਆ ਜਾਣਾ। ਪਾਤਸ਼ਾਹ ਕਹਿੰਦੇ ਨੇ ਚਾਰੇ ਪਾਸੇ ਅਗਿਆਨਤਾ ਦਾ, ਅਵਗੁਣਾਂ ਦਾ, ਵਿਕਾਰਾਂ ਦਾ ਹੜ੍ਹ ਆਇਆ ਹੋਇਆ, ਹਨੇਰੀ ਚੱਲ ਰਹੀ ਚਾਰੇ ਪਾਸੇ, ਬੰਦਾ ਉਸੇ ਵਹਿਣ ਦੇ ਵਿੱਚ ਵਹਿੰਦਾ ਜਾ ਰਿਹਾ। ਆਪਾਂ ਵਿਸ਼ਵਾਸ ਉਸੇ ਚੀਜ਼ ਤੇ ਕਰਨੇ ਆ ਨਾ ਜਿਸ ਪਾਸੇ ਬਹੁਤਾਤ ਲੋਕਾਂ ਦੀ ਹੋਵੇ। ਇਹੀ ਕਾਰਨ ਸੀ ਇੱਕ ਬਾਣੀ ਦਾ ਬਚਨ, ਬਾਬਾ ਜੀ ਕਹਿੰਦੇ ਨੇ ਕਬੀਰ ਜਿਹ ਮਾਰਗ ਪੰਡਤ ਗਏ। ਬਾਬਾ ਜੀ ਕਹਿੰਦੇ ਨੇ ਹੇ ਕਬੀਰ, ਜਿਸ ਮਾਰਗ ਤੇ ਪੰਡਤ ਲੋਕ ਗਏ, ਪੰਡਤ ਮਤਲਬ ਸਿਆਣੇ, ਜਿਹੜੇ ਕਹਿੰਦੇ ਸੀ ਅਸੀਂ ਸਿਆਣੇ ਆ। ਜਿਹ ਮਾਰਗ ਪੰਡਤ ਗਏ ਪਾਛੈ ਭਰੀ ਬਹੀਰ, ਉਹਨਾਂ ਦੇ ਪਿੱਛੇ ਜਾਣ ਵਾਲਿਆਂ ਦੀਆਂ ਬਹੁਤ ਲੰਮੀਆਂ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਸਨ। ਇੱਕ ਅਵਗਟ ਘਾਟੀ ਰਾਮ ਕੀ, ਪਰ ਇੱਕ ਰਸਤਾ ਸੀ ਜਿਹੜਾ ਬੜਾ ਔਖਾ ਸੀ। ਔਖਾ ਕਿਉਂ ਸੀ? ਕਿਉਂਕਿ ਉੱਥੇ ਮੈਂਟਲੀ ਸੋਚਣਾ ਪੈਂਦਾ ਸੀ। ਭਗਤ ਬਣਨ ਲਈ ਕੀ ਏ? ਕਿਸੇ ਦਾ ਰੰਗ ਲਾ ਲਓ, ਹੁੰਦੇ ਭਗਤ ਬਣ ਜਾਓਗੇ, ਤੁਰ ਪਉਂਦੇ ਪਿੱਛੇ। ਪਰ ਜਦੋਂ ਤੁਹਾਨੂੰ ਰਸਤਾ ਖੁਦ ਚੁਣਨਾ ਪਏਗਾ, ਫਿਰ ਤੁਹਾਨੂੰ ਬੜੀਆਂ ਡੂੰਘਾਈਆਂ ਦੇ ਵਿੱਚੋਂ, ਬੜੇ ਚੀਜ਼ਾਂ ਦੇ ਵਿੱਚੋਂ ਤੁਹਾਨੂੰ ਲੰਘਣਾ ਪਏਗਾ। ਉੱਥੇ ਤੁਹਾਡੀ ਮਿਹਨਤ ਲੱਗੇਗੀ, ਮੁਸ਼ੱਕਤ ਲੱਗੇਗੀ, ਤੁਹਾਨੂੰ ਮੈਂਟਲੀ ਸੋਚਣਾ ਪਏਗਾ, ਤੁਹਾਨੂੰ ਫਿਜ਼ੀਕਲੀ ਵਰਕ ਕਰਨਾ ਪਏਗਾ।
ਪਰ ਜਦੋਂ ਤੁਸੀਂ ਉਸ ਪੈਂਡੇ ਵਿੱਚੋਂ ਲੰਘੋਗੇ, ਫਿਰ ਜਿਹੜੀ ਮੰਜ਼ਿਲ ਮਿਲੇਗੀ ਤੁਹਾਨੂੰ, ਉਹਦੇ ਵਿੱਚ ਆਨੰਦ ਆਏਗਾ। ਬਾਬਾ ਜੀ ਇਹੀ ਗੱਲ ਕਹਿ ਰਹੇ ਨੇ, ਕਹਿੰਦੇ ਨੇ ਇੱਕ ਅਵਕਟ ਘਾਟੀ ਰਾਮ ਕੀ ਤਿਹ ਚੜ੍ਹ ਰਹੇ ਹੋ ਕਬੀਰ। ਬਾਬਾ ਜੀ ਕਹਿੰਦੇ ਨੇ ਇੱਕ ਰੱਬ ਦੇ ਘਰ ਦੀ ਘਾਟੀ ਔਖੀ ਏ। ਔਖੀ ਕਿਉਂ ਏ? ਕਿਉਂਕਿ ਇੱਥੇ ਤੁਰਨ ਵਾਲਾ ਬੰਦਾ ਕ੍ਰਾਂਤੀਕਾਰੀ ਬੰਦਾ ਹੁੰਦਾ ਹੈ। ਕਿਸੇ ਦੇ ਪਿੱਛੇ ਲੱਗ ਕੇ ਨਹੀਂ ਤੁਰਿਆ ਜਾਂਦਾ। ਮਾਫ ਕਰਨਾ, ਜੇ ਕਿਸੇ ਦੇ ਪਿੱਛੇ ਲੱਗ ਕੇ ਤੁਰੋਗੇ ਕਦੀ ਪੂਰੇ ਨਹੀਂ ਹੋਗੇ। ਹਾਂ, ਪੜਚੋਲ ਕਰੋ ਜਿਹਦੇ ਪਿੱਛੇ ਅਸੀਂ ਲੱਗੇ ਆ ਉਹ ਪੂਰਾ ਹੈ ਕਿ ਨਹੀਂ ਹੈ। ਅੱਜ ਤੇ ਹਾਲਾਤ ਇਹ ਨੇ, ਮਰਨ ਵਾਲੇ ਮਰ ਗਏ ਬੰਦੇ, ਲੋਕ ਘਰਾਂ ਦੇ ਵਿੱਚ ਮਰਨ ਵਾਲਿਆਂ ਦੀਆਂ ਜੁੱਤੀਆਂ ਰੱਖ ਕੇ ਉਹਨਾਂ ਨੂੰ ਪੂਜੀ ਜਾਂਦੇ ਨੇ। ਜੁੱਤੀਆਂ ਨੇ ਤੁਹਾਨੂੰ ਕੀ ਦੇ ਦੇਣਾ ਹੈ? ਮੈਂ ਬੜੇ ਘਰ ਐਸੇ ਵੇਖੇ ਨੇ ਜਿਹੜੇ ਪੂਜਦੇ ਨੇ ਸਾਡੇ ਗੁਰੂ ਨੇ, ਗੁਰੂ ਨੇ ਘਰ ਵਿੱਚ ਜੁੱਤੀਆਂ ਰੱਖੀਆਂ ਨੇ, ਚੋਲੇ ਰੱਖੇ ਨੇ, ਘਰ ਵਿੱਚ ਕੱਪੜੇ ਰੱਖੇ ਨੇ, ਉਹਨਾਂ ਨੂੰ ਮੱਥੇ ਟੇਕੀ ਜਾਂਦੇ ਨੇ। ਕੀ ਦੇ ਰਹੇ ਨੇ ਕੱਪੜੇ ਤੁਹਾਨੂੰ? ਜੁੱਤੀ ਨੂੰ ਮੱਥਾ ਟੇਕ ਕੇ ਕੀ ਮਿਲ ਜਾਏਗਾ ਤੁਹਾਨੂੰ? ਜੁੱਤੀ ਗਿਆਨ ਦੇ ਰਹੀ ਹੈ ਤੁਹਾਨੂੰ? ਗਿਆਨ ਦੇਣਾ ਹੈ ਸ਼ਬਦ ਨੇ। ਧਿਆਨ ਦੇਣਾ, ਸ਼ਬਦ ਤੋਂ ਬਿਨਾਂ ਬੰਦਾ ਅਧੂਰਾ ਹੈ। ਗਿਆਨ ਦੇਣਾ ਤੁਹਾਨੂੰ ਸ਼ਬਦ ਨੇ। ਇਸੇ ਕਰਕੇ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਪਹਿਲੇ 10 ਜਾਮੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੱਕ ਸਰੀਰ ਰੂਪ ਵਿੱਚ ਜਦੋਂ ਸ਼ਬਦ ਨੂੰ ਮੁਕੰਮਲ ਬਣਾ ਦਿੱਤਾ, ਫਿਰ ਸਤਿਗੁਰ ਨੇ ਆਖਿਆ ਅੱਜ ਤੋਂ ਬਾਅਦ ਸਰੀਰ ਨਹੀਂ, ਅੱਜ ਤੋਂ ਬਾਅਦ ਸ਼ਬਦ ਤੁਹਾਡਾ ਗੁਰੂ ਹੈ। ਇਸੇ ਕਰਕੇ ਸਤਿਗੁਰ ਨੇ ਬਾਣੀ ਇੰਨੇ ਧਾਰਮਿਕ ਗ੍ਰੰਥਾਂ ਦੇ ਅੰਦਰ ਧਾਰਮਿਕ ਵੇਦ ਨੇ, ਉਪਨਿਸ਼ਦ ਨੇ, ਸਿਮਰਤੀਆਂ ਨੇ, ਪੁਰਾਣ ਨੇ, ਕੁਰਾਨ ਨੇ, ਕਿਉਂ ਨੇ? ਜੇ ਸਿਰਫ ਮੂਰਤੀ ਨੂੰ ਮੱਥਾ ਟੇਕਣ ਨਾਲ ਰੱਬ ਮਿਲ ਜਾਂਦਾ, ਫਿਰ ਵੇਦਾਂ ਦਾ ਕੀ ਕਾਰਜ ਹੈ? ਫਿਰ ਉਪਨਿਸ਼ਦ ਕਿਉਂ ਲਿਖੇ ਗਏ? ਕੁਰਾਨ ਕਿਉਂ ਲਿਖੀ ਗਈ? ਪੁਰਾਣ ਕਿਉਂ ਲਿਖੇ ਗਏ? ਕਦੀ ਸੋਚਿਆ ਮਾਈਂਡ ਵਿੱਚ ਵੀ ਕਿਉਂ ਲਿਖੇ ਗਏ? ਜੇ ਲਿਖੇ ਨੇ ਤੇ ਲਿਖਣ ਦਾ, ਹੁਣ ਮੰਨ ਲਓ ਕਿਤਾਬਾਂ ਨੇ ਜਿਹੜੀਆਂ ਬੱਚੇ ਨੂੰ, ਅੱਜ ਬੱਚੇ ਨੇ ਨਵੀਂ ਕਲਾਸ ਵਿੱਚ ਜਾਣਾ ਹੋਵੇ, ਉਹਨੂੰ ਸਭ ਤੋਂ ਪਹਿਲਾਂ ਕੀ ਕਰਨਾ ਪੈਂਦਾ? ਐਡਮਿਸ਼ਨ। ਐਡਮਿਸ਼ਨ ਲੈ ਕੇ ਕਿ ਕਿਤਾਬਾਂ ਖਰੀਦੋ। ਕਿਉਂ? ਜੇ ਉਹ ਬੱਚਾ ਆਖੇ ਵੀ ਕਿਤਾਬਾਂ ਖਰੀਦਣ ਦੀ ਕੀ ਜ਼ਰੂਰਤ ਹੈ, ਤੁਸੀਂ ਮੰਦਿਰ ਜਾਂਦੇ ਹੋ, ਮੂਰਤੀ ਨੂੰ ਮੱਥਾ ਟੇਕ ਕੇ ਆ ਜਾਂਦੇ ਹੋ। ਮੈਂ ਵੀ ਸਕੂਲ ਜਾਵਾਂਗਾ, ਸਕੂਲ ਦੀ ਬਿਲਡਿੰਗ ਨੂੰ ਮੱਥਾ ਟੇਕ ਕੇ ਆ ਜਾਵਾਂਗਾ। ਤੁਹਾਡਾ ਧਰਮ ਪੂਰਾ ਹੋ ਜਾਂਦਾ ਹੈ ਮੂਰਤੀ ਨੂੰ ਮੱਥਾ ਟੇਕ ਕੇ, ਮੇਰਾ ਧਰਮ ਪੂਰਾ ਹੋ ਜਾਏਗਾ ਬਿਲਡਿੰਗ ਨੂੰ ਮੱਥਾ ਟੇਕ ਕੇ। ਅਸੀਂ ਆਖਾਂਗੇ ਨਹੀਂ, ਬਿਲਡਿੰਗ ਨੂੰ ਮੱਥਾ ਟੇਕਿਆਂ ਨਹੀਂ ਗੱਲ ਬਣਨੀ, ਕਿਤਾਬਾਂ ਪੜ੍ਹਨੀਆਂ ਪੈਣੀਆਂ ਨੇ। ਮਾਫ ਕਰਨਾ, ਸਿਰਫ ਜੇ ਇਹ ਆਖੀਏ ਵੀ ਸੰਗਮਰਮਰ ਦੇ ਪੱਥਰ ਨੂੰ, ਮੂਰਤੀਆਂ ਨੂੰ ਮੱਥੇ ਟੇਕ ਕੇ ਰੱਬ ਦਾ ਘਰ ਮਿਲ ਜਾਏਗਾ, ਨਹੀਂ, ਉਹਦੇ ਲਈ ਤੁਹਾਨੂੰ ਧਾਰਮਿਕ ਗ੍ਰੰਥ ਪੜ੍ਹਨੇ ਪੈਣੇ ਨੇ। ਹਰ ਬੰਦੇ ਦੀ ਰਿਸਪੌਂਸਿਬਿਲਟੀ ਹੈ, ਹਰ ਬੰਦੇ ਦੀ। ਇਸੇ ਕਰਕੇ ਹਰ ਧਰਮ ਦੇ ਅੰਦਰ ਬੰਦੇ ਨੂੰ ਸਮਾਂ ਦਿੱਤਾ ਗਿਆ, ਸਵੇਰ ਦਾ, ਸ਼ਾਮ ਦਾ, ਥੋੜਾ ਬਹੁਤਾ ਸਮਾਂ ਜਿੰਨਾ ਕੋਈ ਕੱਢ ਸਕੇ, ਉਹ ਆਪਣੇ ਜੀਵਨ ਵਿੱਚ ਸਮਾਂ ਕੱਢ ਕੇ ਜੀਵਨ ਦੇ ਇਹਨਾਂ ਧਾਰਮਿਕ ਗ੍ਰੰਥਾਂ ਨੂੰ ਜੀਵਨ ਵਿੱਚ ਪੜ੍ਹੇ ਤਾਂ ਕਿ ਉਹਨੂੰ ਸਮਝ ਆ ਜਾਏ ਸਾਡੇ ਵੱਡਿਆਂ ਨੇ ਇਹਨਾਂ ਗ੍ਰੰਥਾਂ ਦੇ ਵਿੱਚ ਸਾਡੇ ਜੀਵਨ ਨੂੰ ਘੜਨ ਦੇ ਲਈ ਕੀ ਕੁਝ ਦਿੱਤਾ ਹੈ। ਤੇ ਗੁਰਦੇਵ ਪਿਤਾ ਜੀ ਇਹੀ ਗੱਲ ਕਹਿ ਰਹੇ ਨੇ। ਸਤਿਗੁਰ ਕਹਿੰਦੇ ਨੇ ਝਾੜ ਝੁੱਲ ਰਿਹਾ ਹੈ, ਝੱਖੜ ਵਹਿ ਰਿਹਾ ਹੈ, ਲਹਿਰਾਂ ਬੜੀਆਂ ਤੇਜ਼ ਨੇ ਵਿਕਾਰਾਂ ਦੀਆਂ, ਲਹਿਰੀ ਵਹਿਣ ਲਖੇਸਰੀ, ਲੱਖਾਂ ਹੀ, ਇੱਕ ਅੱਧੀ ਨਹੀਂ ਲੱਖਾਂ ਹੀ। ਤੇ ਪਾਤਸ਼ਾਹ ਕਹਿੰਦੇ ਨੇ ਸਤਿਗੁਰ ਸਿਉ ਆਲਾਏ, ਜਿਹੜਾ ਸਿਆਣਾ ਹੈ ਉਹ ਆਪਣੇ ਗੁਰੂ ਨੂੰ ਆਵਾਜ਼ਾਂ ਮਾਰਦਾ ਹੈ, ਉਹ ਧਾਰਮਿਕ ਗ੍ਰੰਥਾਂ ਨੂੰ ਪੜ੍ਹਦਾ ਹੈ। ਕੀ ਕਰਦਾ ਹੈ? ਸਤਿਗੁਰ ਸਿਉ ਆਲਾਏ ਬੇੜੇ ਡੁੱਬਣ ਨਾਹੇ ਪੋ। ਸਤਿਗੁਰ ਕਹਿੰਦੇ ਨੇ ਉਹਨਾਂ ਦੇ ਬੇੜੇ ਫਿਰ ਇਸ ਝੱਖੜ ਵਿੱਚ ਡੁੱਬਦੇ ਨਹੀਂ, ਨਹੀਂ ਡੁੱਬਦੇ। ਉਹ ਚਿੰਤਾ ਵਿੱਚ ਚਿੰਤਾਤੁਰ ਨਹੀਂ ਹੁੰਦੇ, ਡਿਪਰੈਸ਼ਨ ਵਿੱਚ ਨਹੀਂ ਕਦੀ ਜੀਵਨ ਜਿਉਂਦੇ। ਮਾਫ ਕਰਨਾ, ਚਿੰਤਾ ਵਿੱਚ ਉਹੀ ਬੰਦਾ ਹੋਏਗਾ ਜਿਸ ਬੰਦੇ ਦੇ ਕੋਲੋਂ ਸੱਚ ਨਹੀਂ ਹੈ, ਜਿਹਦੇ ਕੋਲੋਂ ਜੀਵਨ ਜਿਉਣ ਦਾ ਆਧਾਰ ਸ਼ਬਦ ਨਹੀਂ ਹੈ। ਕਿਉਂਕਿ ਜਦੋਂ ਆਖਰ ਨੂੰ ਲੜਾਈ ਤੇ ਇਸ ਮਾਈਂਡ ਦੇ ਅੰਦਰ ਸ਼ਬਦ ਦੀ ਹੈ ਨਾ, ਜਦੋਂ ਬੰਦਾ ਲੜਦਾ ਹੈ ਆਖਰ ਉਧੇੜ ਬੁਣ ਤੇ ਸ਼ਬਦਾਂ ਦੇ, ਲੜਾਈ ਤੇ ਸ਼ਬਦਾਂ ਨਾਲ ਹੀ ਹੁੰਦੀ ਹੈ ਨਾ। ਤੇ ਜਿੱਤਦਾ ਕੌਣ ਹੈ? ਜਿਹਦੇ ਕੋਲੋਂ ਜੀਵਨ ਦੇ ਦੋਵੇਂ ਪਹਿਲੂ ਹੁੰਦੇ ਨੇ। ਹਾਰਦਾ ਉਹ ਹੈ ਜਿਹੜਾ ਬੰਦਾ ਸਮਝ ਲੇ ਵੀ ਨਹੀਂ ਆਹ ਚੀਜ਼ ਹੈ, ਮੈਂ ਸ਼ਾਇਦ ਇੱਥੇ ਖਤਮ ਹੋ ਗਿਆ, ਹੁਣ ਅੱਗੇ ਕੁਝ ਵੀ ਨਹੀਂ। ਸਤਿਗੁਰ ਗੁਰਦੇਵ ਪਿਤਾ ਜੀ ਕਹਿੰਦੇ ਨੇ ਨਹੀਂ, ਜਿਹੜੇ ਗੁਰੂ ਨੂੰ ਆਵਾਜ਼ਾਂ ਮਾਰਦੇ ਨੇ, ਸਤਿਗੁਰ ਸਿਉ ਆਲਾਏ ਬੇੜੇ ਡੁੱਬਣ ਨਾਹੀ, ਉਹਨਾਂ ਦੇ ਬੇੜੇ ਕਦੀ ਨਹੀਂ ਡੁੱਬਦੇ, ਉਹ ਸਮੁੰਦਰ ਨੂੰ ਪਾਰ ਕਰ ਜਾਂਦੇ ਨੇ। ਉਹਨਾਂ ਨੂੰ ਸੰਸਾਰ ਯਾਦ ਕਰਦਾ ਹੈ, ਜਗਤ ਯਾਦ ਕਰਦਾ ਹੈ, ਉਹਨਾਂ ਨੂੰ ਜਗਤ ਦੇ ਵਿੱਚ ਬੜੇ ਉੱਚੇ ਖਿਤਾਬ ਮਿਲਦੇ ਨੇ। ਬਾਬਾ ਕਬੀਰ, ਭਗਤ ਰਵਿਦਾਸ, ਭਗਤ ਨਾਮਦੇਵ ਜੀ, ਭਗਤ ਤਿਰਲੋਚਨ ਜੀ, ਕਿੰਨਿਆਂ ਦੇ ਨਾਮ ਲਈਏ, ਉਹ ਯਾਦ ਕੀਤੇ ਜਾਂਦੇ ਨੇ ਜਿਨ੍ਹਾਂ ਨੇ ਆਵਾਜ਼ ਮਾਰੀ ਗੁਰੂ ਨੂੰ, ਪੁਕਾਰ ਕਰਕੇ ਆਪਣੇ ਜੀਵਨ ਨੂੰ ਸੱਚੇ ਸਤਿਗੁਰ ਦੇ ਚਰਨਾਂ ਨਾਲ ਜੋੜਿਆ। ਔਰ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਭਲਿਆ ਜੇ ਤੂੰ ਵੀ ਤਰਨਾ ਚਾਹੁੰਦਾ ਹੈ ਤੇ ਪੂਰੇ ਗੁਰੂ ਦੇ ਕੋਲੋਂ ਪੁੱਛ ਕੇ ਤਰਨ ਦੀ ਜਾਂਚ ਸਿੱਖ।